ਬਾਬਾ ਫਰੀਦ ਕਹਿੰਦੇ ਨੇ, ਮੁਝ ਔਗੁਣ ਸਹਿ ਨਾਹੀ ਦੋਸ, ਤੈਸੇ ਮਨ ਮੈਂ ਕੀਆ ਰੋਸ। 25-26 ਸਾਲ ਹੋ ਗਏ ਸਨ ਸਾਧਨਾ ਕਰਦਿਆਂ ਫਰੀਦ ਨੂੰ। ਪੁੱਛ ਲਿਆ ਉਹਨਾਂ ਦੇ ਮਿੱਤਰ ਸੁਲਤਾਨ ਨੇ, ਬਈ ਗੱਲ ਕੀ ਹੈ, ਤੂੰ ਅਜੇ ਵੀ ਸਮਾਧੀ ਲੀਨ ਨਹੀਂ ਹੋਇਆ। ਸਮਾਧੀ ਨੂੰ ਉਹ ਹਲੂਲ ਕਹਿੰਦੇ ਨੇ, ਬਈ ਅਜੇ ਵੀ ਹਲੂਲ ਦੇ ਵਿੱਚ ਤੂੰ ਨਹੀਂ ਗਿਆ, ਅਜੇ ਵੀ ਬਿਸਮਾਦ ਦਾ ਰੰਗ ਤੇਰੇ ਤੇ ਨਹੀਂ ਚੜਿਆ, 26 ਸਾਲ ਹੋ ਗਏ, ਕਿਧਰੇ ਤੇਰੇ ਤੇ ਖੁਦਾ ਨਾਰਾਜ਼ ਤੇ ਨਹੀਂ? ਢੰਗ ਆਪਣਾ ਕਹਿਣ ਦਾ। ਕਹਿੰਦਾ ਨਹੀਂ, ਖੁਦਾ ਨਾਰਾਜ਼ ਨਹੀਂ ਹੈ, ਫਿਰ ਤੈਨੂੰ ਕਿਉਂ ਨਹੀਂ ਮਿਲਿਆ? ਤੈਸੇ ਮਨ ਮੇ ਕੀਆ ਰੋਸ, ਕਿਆ ਉਸ ਪਰਮਾਤਮਾ ਨੇ ਕੁਝ ਰੋਸ ਕੀਤਾ, ਤੇਰੇ ਤੇ ਨਾਰਾਜ਼ ਹੈ? ਕਹਿੰਦੇ ਨੇ ਨਹੀਂ, ਮੁਝ ਔਗੁਣ ਸਹਿ ਨਾਹੀ, ਮੇਰੇ 'ਚ ਹੀ ਕੋਈ ਕਮਜ਼ੋਰੀ ਹੈ, ਮੈਂ ਹੀ ਆਪਣੀ ਅੱਖਾਂ ਨਹੀਂ ਖੋਲਦਾ, ਸੂਰਜ ਤੇ ਉਗਿਆ ਹੋਇਆ ਹੈ, ਅੱਖਾਂ ਬੰਦ ਕਰ ਦਈਏ ਕੋਈ ਰੋਸ਼ਨੀ ਨਹੀਂ, ਬੜੀ ਕਰੜੀ ਮਿਹਨਤ ਕਰਨੀ ਹੁੰਦੀ ਹੈ। ਅਭਿਆਸੀ ਕਹਿੰਦੇ ਨੇ 90% ਮਨੁੱਖ ਇੱਥੋਂ ਮੁੜ ਜਾਂਦੇ ਨੇ, ਬਈ ਇਹ ਨਹੀਂ ਆਉਣਾ, ਇਹ ਖਪਾਣਾ ਸਾਥੋਂ ਨਹੀਂ ਆਉਣਾ। ਜਪਣ ਲੱਗਿਆਂ ਪਰਮਾਤਮਾ ਦਾ ਨਾਮ ਦਿਖਾਈ ਦਿੰਦੇ ਨੇ ਆਪਣੇ ਔਗਣ। ਮੈਂ ਫਿਰ ਅਰਜ਼ ਕਰਾਂ, ਜਿਹਨੂੰ ਵੀ ਦਿਖਾਈ ਦਿੰਦੇ ਨੇ ਆਪਣੇ ਨੇੜੇ ਆਇਆ, ਜਿਹਨੂੰ ਆਪਣੇ ਵਿੱਚ ਗੁਣ ਹੀ ਗੁਣ ਦਿਖਾਈ ਦਿੰਦੇ ਨੇ, ਜੇ ਉੱਪਰ ਉੱਪਰ ਹੀ ਹੈ, ਕੁਝ ਵੀ ਨਹੀਂ ਹੈ। ਦੂਜਿਆਂ ਨੂੰ ਮਨੁੱਖ ਗਹਿਰਾ ਦੇਖਦਾ ਹੈ, ਦੂਜਿਆਂ ਦੀ ਤੇ ਸੱਤ ਪੀੜ੍ਹੀਆਂ ਬੰਦਾ ਦੇਖਦਾ, ਇਹਦਾ ਪਿਓ ਇੰਜ ਹੁੰਦਾ ਸੀ ਜੀ, ਇਹਦਾ ਦਾਦਾ ਇੰਜ ਹੁੰਦਾ ਸੀ, ਇਹਦਾ ਪਰਦਾਦਾ ਇੰਜ ਹੁੰਦਾ ਸੀ। ਇਲੈਕਸ਼ਨ ਦੇ ਦਿਨਾਂ 'ਚ ਮੈਂ ਦੇਖਦਾ ਲੋਕੀ ਕਬਰਾਂ ਦੇ 'ਚੋਂ ਮੁਰਦੇ ਕੱਢਦੇ ਨੇ, ਸੱਤਾਂ ਪੀੜ੍ਹੀਆਂ ਨੂੰ ਗਾਲਾਂ ਕਢਵਾਉਣੀਆਂ, ਉਹਨਾਂ ਤੇ ਇਲੈਕਸ਼ਨ ਲੜੇ ਕੋਈ। ਇਤਨਾ ਦੂਜਿਆਂ ਦੇ ਗਹਿਰੇ ਜਾਂਦੇ ਨੇ, ਆਪਣੇ ਨੂੰ ਉੱਪਰ ਉੱਪਰ ਵੇਖਦੇ ਨੇ। ਬੁਰੇ ਤੋਂ ਬੁਰੇ ਮਨੁੱਖ ਨੂੰ ਵੀ ਬੁਰਾਈ ਦਿਖਾਈ ਨਹੀਂ ਦਿੰਦੀ। ਇਹ ਵੀ ਮੈਂ ਅਰਜ਼ ਕਰਦਾ, ਕਈ ਦਫਾ ਬੁਰੇ ਤੋਂ ਬੁਰਾ ਮਨੁੱਖ ਜੋ ਆਪਣੇ ਤੋਂ ਦੂਰ ਹੈ, ਬੁਰਾ ਕਰਕੇ ਬੜਾ ਖੁਸ਼ ਹੋਵੇਗਾ। ਜੇਬ ਕਤਰੇ ਬੜੇ ਖੁਸ਼ ਹੋ ਜਾਂਦੇ ਨੇ ਜਦ ਕਿਸੇ ਦੀ ਜੇਬ ਕੱਟ ਕੇ ਲਿਆਂਦੇ ਨੇ, ਲੱਡੂ ਵੰਡਦੇ ਨੇ, ਅੱਜ ਕਾਮਯਾਬ ਹੋ ਗਏ, ਗੱਲ ਬਣ ਗਈ। ਡਾਕਾ ਡਾਲਣ ਦੇ ਜਦ ਡਾਕੂ ਸਫਲ ਹੋ ਜਾਂਦਾ, ਕੋਈ ਪਸ਼ਚਾਤਾਪ ਕਰਦਾ, ਨੱਚਦੇ ਨੇ ਟੱਪਦੇ ਨੇ, ਅੱਜ ਗੱਲ ਬਣ ਗਈ, ਖੇਡ ਬਣ ਗਈ। ਆਪਣੇ ਤੋਂ ਦੂਰ ਨੇ, ਬਹੁਤ ਦੂਰ ਨੇ।
ਧਰਮ ਦੀ ਸਾਧਨਾ ਜਪ ਤਪ ਦੁਆਰਾ ਜਦ ਮਨੁੱਖ ਆਪਣੇ ਨੇੜੇ ਆਂਦਾ ਹੈ, ਆਪਣੀ ਅਸਲੀਅਤ ਦਾ ਪਤਾ ਚੱਲਦਾ ਹੈ, ਖੇਡ ਤੇ ਕੁਛ ਹੋਰ ਹੈ, ਔਖਾ ਹੈ। ਪਰ ਜੇ ਜਪ ਜਾਰੀ ਰਹੇ, ਔਗੁਣ ਤੇ ਮਿਟਦੇ ਜਾ ਰਹੇ ਨੇ, ਗਲਤ ਵਿਚਾਰ ਮਿਟਦੇ ਜਾ ਰਹੇ ਨੇ, ਗਲਤ ਸੋਚਣੀ ਵੀ ਮਿਟਦੀ। ਨਾ ਸੋਚ। ਮੈਂ ਅਰਜ਼ ਕਰਾਂ, ਬੁਰਾ ਸੋਚਣਾ ਮਾਨਸਿਕ ਕਰਮ ਹੈ ਤੇ ਬੁਰਾ ਕਰਨਾ ਸਰੀਰਕ ਕਰਮ ਹੈ। ਪਰਮਾਤਮਾ ਮਾਨਸਿਕ ਕਰਮ ਦਾ ਹੀ ਫਲ ਦਿੰਦਾ ਹੈ, ਸਮਾਜ ਤੇ ਕਾਨੂੰਨ ਸਰੀਰਕ ਕਰਮ ਦਾ ਫਲ ਦਿੰਦਾ ਹੈ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਸਮਾਜ ਤੇ ਕਾਨੂੰਨ ਦੇਖਦਾ ਹੈ ਮੈਂ ਕੀਤਾ ਕੀ ਹੈ, ਪਰਮਾਤਮਾ ਦੇਖਦਾ ਹੈ ਮੈਂ ਸੋਚਿਆ ਕੀ ਹੈ। ਉਹ ਕ੍ਰਿਤ ਨਹੀਂ ਦੇਖਦਾ, ਨੀਅਤ ਦੇਖਦਾ ਹੈ। ਉਹ ਸਰੀਰਕ ਕਰਨੀ ਨਹੀਂ ਦੇਖਦਾ, ਸੋਚਣੀ ਦੇਖਦਾ। ਅਗਰ ਸੋਚਣੀ ਬੁਰੀ ਹੈ ਤਾਂ ਮਾਨਸਿਕ ਕਰਮ ਤੇ ਹੋ ਗਿਆ, ਬੁਰਾ ਤੇ ਹੋ ਗਿਆ, ਮਨ ਮੈਲਾ ਹੋ ਗਿਆ। ਸਵੇਰੇ ਗਿਆਨੀ ਸਾਹਿਬ ਸਿੰਘ ਜੀ ਕਹਿ ਰਹੇ ਸਨ, ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਚਾ ਨਾ। ਮਨ ਮੈਲਾ ਇਸ ਬੰਦੇ ਦੀ ਸੇਵਾ ਵੀ ਮੈਲੀ, ਮਨ ਮੈਲਾ ਇਸ ਬੰਦੇ ਦਾ ਦਾਨ ਪੁੰਨ ਵੀ ਮੈਲਾ।
ਆਹਾ।
ਮਨ ਜੋ ਮੈਲਾ, ਬੁਰਾ ਸੋਚਦਾ ਪਿਆ ਤੇ ਉਂਝ ਸੇਵਾ ਕਰਦਾ ਪਿਆ,
ਹਾਏ ਹਾਏ।
ਬੁਰੇ ਵਿਚਾਰ ਪਏ ਚੱਲਦੇ ਨੇ, ਉਂਝ ਪੁੰਨ ਦਾਨ ਪਿਆ ਕਰਦਾ। ਮਨ ਮੈਲੇ ਸਭ ਕਿਛ ਮੈਲਾ, ਇਹਦਾ ਤੀਰਥਾਂ ਤੇ ਜਾਣਾ ਵੀ ਮੈਲਾ, ਬੁਰਾ ਸੋਚਦਾ ਪਿਆ ਗਿਆ ਤੀਰਥਾਂ ਤੇ।
ਸਭ ਕੁਛ। ਆਹਾ।
ਇਹਦਾ ਸਤਸੰਗ ਕੀਤਾ ਹੋਇਆ ਵੀ ਕੁਸੰਗਤ ਹੈ, ਕਿਉਂਕਿ ਬੈਠਾ ਸਤਸੰਗ ਦੇ ਚ ਸੋਚਦਾ ਬੁਰਾ ਹੈ। ਤਨ ਸਤਸੰਗ ਕਰ ਰਿਹਾ ਹੈ, ਮਨ ਦੇ ਤਲ ਤੇ ਕੁਸੰਗਤ ਚੱਲ ਰਹੀ ਹੈ। ਇੱਕੋ ਹੀ ਸਮੇਂ ਇਹ ਦੋ ਵਿਪਰੀਤ ਦਿਸ਼ਾਵਾਂ ਮਨੁੱਖ ਦੀਆਂ ਬਣੀਆਂ ਰਹਿੰਦੀ। ਇੱਥੇ ਘੜੀਏ ਸੁਰਤ ਮਤ ਮਨ ਬੁੱਧ, ਇੱਥੇ ਮਨੁੱਖ ਘੜਦਾ ਆਪਣੇ ਵਿਚਾਰਾਂ ਨੂੰ, ਆਪਣੀ ਸੋਚਣੀ ਨੂੰ, ਆਪਣੀਆਂ ਯਾਦਾਂ ਨੂੰ। ਜੈਸੇ ਇਹ ਘੜਾ ਜਾਂਦਾ ਹੈ ਮਨ, ਘੜੇ ਹੋਏ ਮਨ ਨੂੰ ਇੱਕ ਬੋਧ ਆਉਂਦਾ ਹੈ ਕਿ ਮੈਂ ਪਰਮਾਤਮਾ ਤੋਂ ਵਿਛੜਿਆ ਹੋਇਆ। ਇਸ ਦੇ ਅੰਦਰ ਬਿਰਹਾ ਜਾਗਦਾ ਹੈ ਔਰ ਬਿਰਹਾ ਇਸ ਨੂੰ ਤੜਪਾ ਕੇ ਰੱਖ ਦਿੰਦਾ ਹੈ ਔਰ ਤੜਪ ਕੇ ਮਨੁੱਖ ਰੋ ਉੱਠਦਾ ਹੈ। ਕੋਈ ਵੀ ਪੀੜਾ ਜਦ ਮਨੁੱਖ ਨੂੰ ਤੜਪਾ ਦੇਵੇ, ਰੁਲਾ ਦਿੰਦੀ ਹੈ। ਉਹ ਨੰਦ ਲਾਲ ਨੇ ਬੜੇ ਆਲਮਾਨਾ ਢੰਗ ਨਾਲ ਬਿਆਨ ਕੀਤਾ ਹੈ। ਦੋ ਚਸ਼ਮ ਮਨ ਕੇ ਦਰਿਆਏ ਅਜ਼ੀਮੁਲ ਸ਼ਾਨ ਐ ਗੋਇਆ, ਜ਼ਹਿਰ ਅਸ਼ਕਮ ਬਵਦ ਸ਼ਾਦਾਬੀਏ ਸਰਬਾਗ ਬਾਗ ਈ ਜਾਂ। ਅਗਾਂਹ ਚੱਲ ਕੇ ਕਹਿੰਦਾ ਹੈ, ਸ਼ਾਖੇ ਉਮੀਦ ਆਸ਼ਿਕ ਹਰਗਿਜ਼ ਸਮਰ ਨ ਗੀਰਦ, ਅਜ਼ ਆਬ ਅਸ਼ਕੇ ਮੈਜਗਾਂ ਤਾ ਸਬਜ਼ ਤਰ ਨ ਬਾਸ਼ਦ। ਐ ਪ੍ਰੇਮੀ, ਤੂੰ ਉਮੀਦ ਦਾ ਬੂਟਾ ਲਾਇਆ, ਇਹਨੂੰ ਮਿਲਾਪ ਦਾ ਫਲ ਨਹੀਂ ਲੱਗੇਗਾ। ਨੰਦ ਲਾਲ, ਕਿਉਂ? ਜਦ ਮੈਂ ਆਸਾ ਕਰਕੇ ਪਾਠ ਕਰ ਰਿਹਾ, ਰੱਬ ਮਿਲੇ। ਜਦ ਮੈਂ ਆਸਾ ਕਰਕੇ ਕਥਾ ਕੀਰਤਨ ਸੁਣ ਰਿਹਾ, ਪ੍ਰਭੂ ਮਿਲੇ। ਜਦ ਮੈਂ ਉਮੀਦ ਕਰਕੇ ਤੀਰਥਾਂ ਤੇ ਜਾ ਰਿਹਾ, ਮੰਦਰ ਮਸਜਿਦ ਗੁਰਦੁਆਰੇ ਜਾ ਰਿਹਾ, ਪ੍ਰਭੂ ਮਿਲੇ। ਕਿਉਂ ਨਹੀਂ ਮਿਲੇਗਾ? ਸ਼ਾਖੇ ਉਮੀਦ ਆਸ਼ਿਕ, ਆਸ਼ਿਕ ਪ੍ਰੇਮੀ।
ਵਾਹ ਵਾਹ।
ਤੂੰ ਉਮੀਦ ਦੀ ਸ਼ਾਖ ਲਾਈਏ, ਉਮੀਦ ਦਾ ਬੂਟਾ ਲਾਇਆ, ਬੂਟੇ ਨੂੰ ਪਰਸ਼ੀਅਨ ਵਿੱਚ ਸ਼ਾਖ ਕਹਿੰਦੇ ਨੇ। ਸ਼ਾਖੇ ਉਮੀਦ ਆਸ਼ਿਕ ਹਰਗਿਜ਼ ਸਮਰ ਨਾ ਗੀਰਤ। ਸਮਰ ਫਲ ਨੂੰ ਕਹਿੰਦੇ ਨੇ, ਇਹ ਫਲੀਭੂਤ ਨਹੀਂ ਹੋਵੇਗੀ, ਫਲ ਨਹੀਂ ਲੱਗਣਗੇ। ਕਿਉਂ? ਨੰਦ ਲਾਲ ਕਹਿੰਦੇ ਨੇ, ਤੂੰ ਉਮੀਦ ਦੇ ਬੂਟੇ ਨੂੰ ਸਿੰਚਿਆ ਤੇ ਹੈ ਹੀ ਨਹੀਂ, ਪਾਣੀ ਤੇ ਨਹੀਂ ਪਾਇਆ। ਬਿਨਾਂ ਸਿੰਚਿਆ ਇਹ ਬੂਟਾ ਫਲੀਭੂਤ ਨਹੀਂ ਆਉਂਦਾ। ਤੇ ਆਸਾ ਦੇ ਬੂਟੇ ਨੂੰ, ਉਮੀਦ ਦੇ ਬੂਟੇ ਨੂੰ ਕਿਹਦੇ ਨਾਲ ਸਿੰਚੀਏ? ਅਜ਼ ਆਬ ਅਸ਼ਕੇ ਮੈਜਗਾਂ ਤਾ ਸਬਜ਼ ਤਰ ਨਾ ਬਾਸ਼ਦ। ਮੈਜਗਾਂ ਇਹਨਾਂ ਦੋ ਪੁਤਲੀਆਂ ਨੂੰ ਕਹਿੰਦੇ ਨੇ। ਇਹਨਾਂ ਦੋ ਪੁਤਲੀਆਂ ਦਾ ਪਾਣੀ ਤੇ ਤੂੰ ਉਮੀਦ ਦੇ ਬੂਟੇ 'ਚ ਪਾਇਆ ਹੀ ਨਹੀਂ, ਇਹ ਫਲ ਨਹੀਂ ਲੱਗਣ ਲੱਗੇ। ਰੋਇਆ ਹੋਵੇਂਗਾ ਤੂੰ ਪਰਿਵਾਰ ਦੇ ਵਿਛੋੜੇ 'ਚ, ਨਿਰੰਕਾਰ ਦੇ ਵਿਛੋੜੇ ਨੇ ਤੈਨੂੰ ਨਹੀਂ ਰੁਲਾਇਆ। ਰੋਇਆ ਹੋਵੇਂਗਾ ਤੂੰ ਪਦਾਰਥਾਂ ਦੇ ਵਿਛੋੜੇ 'ਚ, ਨੁਕਸਾਨ ਹੋ ਗਿਆ, ਰੋਂਦੇ ਹੋਏ ਮਿਲਦੇ ਨੇ। ਜ਼ਿੰਦਗੀ ਇਤਨੀ ਲੰਘ ਗਈ ਤੇ ਪਰਮਾਤਮਾ ਅਜੇ ਤੱਕ ਨਹੀਂ ਮਿਲਿਆ, ਇਤਨੇ ਸਵਾਸਾਂ ਦਾ ਨੁਕਸਾਨ ਹੋ ਗਿਆ, ਤੂੰ ਰੋਇਆ ਹੀ ਨਹੀਂ ਕਦੇ। ਸ਼ਾਖੇ ਉਮੀਦ ਆਸ਼ਿਕ ਹਰਗਿਜ਼ ਸਮਰ ਨਾ ਗੀਰਤ। ਸਤਿਗੁਰ ਕਹਿੰਦੇ ਨੇ, ਇੱਕ ਨਾ ਰੋਣਾ ਮੇਰੇ ਤਨ ਕਾ ਬਿਰਹਾ, ਜਿਨ ਹਉ ਪਿਰੋਂ ਵਿਛੋੜੀ। ਹੇ ਪ੍ਰਭੂ, ਵਿਛੋੜਾ ਤੇ ਤੇਰਾ ਵੀ ਹੈ, ਇਸ ਨੇ ਤੜਪਾਇਆ ਨਹੀਂ, ਰੁਲਾਇਆ ਹੀ ਨਹੀਂ। ਲੋਕਾਂ ਕੋਲ ਦੁੱਖ ਹੋਵੇਗਾ, ਤੜਪਣਾ ਹੋਵੇਗਾ, ਪਰਿਵਾਰ, ਕਾਰੋਬਾਰੀ, ਇਹੀ ਰੋਣੇ ਹੁੰਦੇ ਨੇ, ਹੋਰ ਕੀ ਹੈ ਲੋਕਾਂ ਕੋਲ। ਕਿਧਰੇ ਕਿਦਾਈ ਕਦੀ ਕਦਾਈ ਕੋਈ ਇੱਕ ਅੱਧ ਮਨੁੱਖ ਜਿਹਦੇ ਕੋਲ ਰੱਬੀ ਰੋਣਾ ਹੋਵੇ। ਰੱਬੀ ਰੋਣਾ ਮਨੁੱਖ ਦੇ ਮਨ ਨੂੰ ਹਲਕਾ ਕਰ ਦਿੰਦਾ ਹੈ, ਗੁਨਾਹਾਂ ਨੂੰ ਧੋ ਦਿੰਦਾ ਹੈ। ਐਸਾ ਮਨੁੱਖ ਫਿਰ ਪਹੁੰਚ ਜਾਂਦਾ ਹੈ ਕਰਮ ਖੰਡ ਵਿੱਚ, ਬਖਸ਼ਿਸ਼ ਦਾ ਪਾਤਰ ਹੋ ਜਾਂਦਾ ਹੈ, ਕਿਉਂਕਿ ਉਹਦਾ ਰੋਣਾ ਪਰਮਾਤਮਾ ਦੀ ਖਾਤਰ ਹੈ, ਪਦਾਰਥਾਂ ਦੀ ਖਾਤਰ ਨਹੀਂ। ਪਦਾਰਥਾਂ ਦੀ ਖਾਤਰ ਤੇ ਬਹੁਤ ਰੋ ਚੁੱਕੇ। ਜਨਮ ਤੋਂ ਮਨੁੱਖ ਰੋਂਦਾ ਹੈ ਦੁੱਧ ਦੀ ਖਾਤਰ, ਦੁੱਧ ਪਦਾਰਥ ਹੈ, ਰਿਜ਼ਕ ਹੈ, ਬੱਚਾ ਰੋਂਦਾ ਹੈ। ਫਿਰ ਸਾਰੀ ਜ਼ਿੰਦਗੀ ਪਦਾਰਥਾਂ ਦੇ ਹੀ ਰੋਣੇ ਨੇ, ਰਿਜ਼ਕ ਦੇ ਹੀ ਰੋਣੇ ਨੇ, ਹੋਰ ਕੀ ਹੈ? ਫਿਰ ਪਰਿਵਾਰ ਦੇ ਰੋਣੇ ਨੇ। ਲੋਕੀ ਇਹਨਾਂ ਹੀ ਰੋਣਿਆਂ ਨੂੰ ਰੋਂਦੇ ਨੇ।
ਸੰਸਾਰ ਦਾ ਭਰਮਣ ਕਰਦਿਆਂ ਹੋਏ ਲੋਕੀ ਜਦ ਕੋਈ ਸਮੱਸਿਆ ਰੱਖਦੇ ਨੇ, ਮੇਰੇ ਮੂੰਹੋਂ ਨਿਕਲ ਜਾਂਦਾ ਸੰਸਾਰੀ ਰੋਣਾ। ਕਈ ਕਹਿ ਦਿੰਦੇ ਨੇ, ਗਿਆਨੀ ਜੀ ਤੁਹਾਡਾ ਮਨ ਬੜਾ ਕਠੋਰ ਹੈ, ਅਸੀਂ ਇੰਨਾ ਦੁੱਖ ਤੁਹਾਨੂੰ ਬਿਆਨ ਪਏ ਕਰਦੇ ਹਾਂ। ਮੈਂ ਕਿ ਤੁਹਾਡਾ ਦੁੱਖ, ਮੈਂ ਵੀ ਦੁਖੀ ਹਾਂ, ਤੁਸੀਂ ਵੀ ਦੁਖੀ ਹੋ, ਤੇ ਆਪਣਾ ਦੁੱਖ ਉਹਨੂੰ ਸੁਣਾਓ ਜਿੱਥੇ ਦੁੱਖ ਹੈ ਹੀ ਨਹੀਂ। ਦੁੱਖ ਤਿਸੇ ਪੇ ਆਖੀਏ, ਸੁਖ ਜਿਸੇ ਹੀ ਪਾਸ। ਇੱਕ ਦੂਜੇ ਨੂੰ ਦੁੱਖ ਸੁਣਾਉਣ ਨਾਲ ਦੁੱਖ ਘਟਦੇ ਨਹੀਂ, ਇਸ ਚੱਕਰ 'ਚ ਨਾ ਪੈਣਾ। ਕੋਈ ਕਿਸੇ ਦੇ ਦੁੱਖ ਨਹੀਂ ਲੈਂਦਾ, ਇਸ ਚੱਕਰ 'ਚ ਨਾ ਪੈਣਾ, ਔਰ ਕੋਈ ਕਿਸੇ ਦੇ ਦੁੱਖ ਲੈ ਵੀ ਨਹੀਂ ਸਕਦਾ। ਮਨੁੱਖ ਆਸਾ ਰੱਖਦਾ ਹੈ, ਉਹ ਮੋਤੇ ਸੁਖ ਚਾਹਤ ਹੈ, ਹਮ ਓਤੇ ਸੁਖ ਚਾਹਤ ਹੈ। ਤੁਲਸੀ ਕਹਿੰਦੇ ਨੇ ਮੈਂ ਉਸ ਤੋਂ ਸੁੱਖ ਚਾਹੁੰਦਾ, ਉਹ ਮੈਥੋਂ ਸੁੱਖ ਚਾਹੁੰਦਾ ਹੈ। ਉਹ ਮੋਤੇ ਸੁਖ ਚਾਹਤ ਹੈ, ਹਮ ਓਤੇ ਸੁਖ ਚਾਹਤ ਹੈ। ਦੁੱਖ ਕੋਈ ਕਿਸੇ ਕੋਲ ਨਹੀਂ ਲੈਂਦਾ, ਦੁੱਖ ਦਾ ਸਾਥੀ ਵੀ ਕੋਈ ਨਹੀਂ ਬਣਦਾ। ਸਿਆਹ ਬਖਤੀ ਮੇਂ ਕਬ ਕੋਈ ਕਿਸੀ ਕਾ ਸਾਥ ਦੇਤਾ ਹੈ ਕਿ ਤਾਰੀਕੀ ਮੇਂ ਸਾਇਆ ਵੀ ਜੁਦਾ ਇਨਸਾਨ ਸੇ ਰਹਿਤਾ। ਅੰਧੇਰੇ ਤੇ ਆਪਣਾ ਸਾਇਆ ਵੀ ਸਾਥ ਛੱਡ ਦਿੰਦੇ। ਸਿਆਣੇ ਮਨੁੱਖ ਆਪਣਾ ਦੁੱਖ ਪਰਮਾਤਮਾ ਦੇ ਅੱਗੋਂ ਰੋਂਦੇ ਨੇ, ਕਿਉਂਕਿ ਉਹਦੇ ਕੋਲ ਦੁੱਖ ਨਹੀਂ ਹੈ, ਸਿਰਫ ਉਹੀ ਦੁੱਖ ਲੈ ਸਕਦਾ ਹੈ ਸੰਸਾਰ ਦੇ ਵਿੱਚ ਪਰਮਾਤਮਾ, ਬਾਕੀ ਕੋਈ ਦੁੱਖ ਨਹੀਂ ਲੈ ਸਕਦੇ। ਜਿਹੜੇ ਲੈ ਹੀ ਨਹੀਂ ਸਕਦੇ ਲੋਕੀ ਉਹਨਾਂ ਦੇ ਅੱਗੋਂ ਰੋਂਦੇ ਨੇ, ਆਪਣਾ ਦੁੱਖ ਸੁਣਾਉਂਦੇ ਨੇ। ਔਰ ਉਹ ਕਈ ਦਫਾ ਐਸਾ ਹੁੰਦਾ, ਇਸ ਨੇ ਇੱਕ ਦੁੱਖ ਸੁਣਾਇਆ ਹੁੰਦਾ, ਉਹ ਆਪਣੇ 10 ਦੁੱਖ ਸੁਣਾ ਕੇ ਭਾਰ ਹੋਰ ਵਧਾ ਦਿੰਦੇ ਨੇ, ਪਹਿਲਾਂ ਹੀ ਭਾਰ ਹੁੰਦਾ। ਬਗੌਰ ਮੁਤਾਲਾ ਕਰਨਾ। ਇਸ ਵਾਸਤੇ ਸਿਆਣੇ ਮਨੁੱਖ ਆਪਣਾ ਦੁੱਖ ਕਤਈ ਕਿਸੇ ਦੇ ਅੱਗੋਂ ਨਹੀਂ ਰੱਖਦੇ। ਇਹਦੇ ਉੱਤੇ ਉਸਤਾਦ ਜ਼ੌਕ ਨੇ ਇੱਕ ਬੜਾ ਕੀਮਤੀ ਬੋਲ ਆਖਿਆ, ਮੇਰੇ ਚਿਹਰੇ ਸੇ ਗਮ ਆਸ਼ਕਾਰਾ ਨਹੀਂ ਹੈ, ਪਰ ਇਹ ਨਾ ਸਮਝ ਕਿ ਇਹ ਗਮ ਕਾ ਮਾਰਾ ਨਹੀਂ ਹੈ। ਡੂਬਨੇ ਕੋ ਤੋ ਡੂਬੇ ਹਮ ਵੀ, ਲੇਕਿਨ ਅਹਿਲੇ ਸਾਹਿਲ ਕੋ ਹਮਨੇ ਪੁਕਾਰਾ ਨਹੀਂ ਹੈ। ਡੁੱਬਿਆ ਮੈਂ ਵੀ ਹਾਂ, ਗੋਤੇ ਮੈਂ ਵੀ ਖਾਧੇ ਨੇ, ਪਰ ਮੈਂ ਇਸ ਤਰ੍ਹਾਂ ਚੀਖਿਆ ਚਿੱਲਾਇਆ ਨਹੀਂ, ਮੈਂ ਜੀ ਡੁੱਬ ਗਿਆ ਜੀ, ਮੈਂ ਮਰ ਗਿਆ ਜੀ, ਮੈਂ ਡੁੱਬ ਗਿਆ ਜੀ, ਮੈਂ ਮਰ ਗਿਆ ਜੀ, ਐਸਾ ਰੋਇਆ ਚਿੱਲਾਇਆ ਨਹੀਂ, ਕਿਉਂਕਿ ਸਾਰੇ ਹੀ ਡੁੱਬਦੇ ਪਏ ਨੇ, ਸਾਰੇ ਹੀ ਰੋ ਰਹੇ ਨੇ। ਜੇ ਮੈਂ ਜਾਣ ਵੀ ਲਿਆ, ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਏ। ਜਿਨ੍ਹਾਂ ਨੇ ਜਾਣ ਲਿਆ ਉਹਨਾਂ ਨੇ ਤੇ ਕਹਿ ਦਿੱਤਾ, ਨਹੀਂ ਕਥਨ ਕਰ ਸਕਦੇ। ਤੇ ਜਿਨ੍ਹਾਂ ਨੇ ਜਾਣਿਆ ਕੱਖ ਨਹੀਂ, ਉਹ ਦਾਅਵਾ ਪਏ ਕਰਦੇ ਨੇ ਅਸੀਂ ਜਾਣ ਲਿਆ।
ਇਹਨੂੰ ਇੱਕ ਜ਼ੌਕ ਕਹਿੰਦਾ, ਜਿੰਨਾ ਸ਼ਬਦਾਂ 'ਚ ਮੈਂ ਕਹਿ ਕੇ ਸਮਾਪਤੀ ਕਰਾਂ। ਕਹਿੰਦਾ, ਕਿਸਸੇ ਪਤਾ ਪੁੱਛੇ ਜਾਨਾਨੇ ਮੰਜ਼ਿਲ, ਮੈਂ ਆਪਣੇ ਪਿਆਰੇ ਦਾ ਪਤਾ ਕਿਸ ਤੋਂ ਪੁੱਛਾਂ? ਕਿਸਸੇ ਪਤਾ ਪੁੱਛੇ ਜਾਨਾਨੇ ਮੰਜ਼ਿਲ, ਜਿਸ ਕੋ ਖਬਰ ਥੀ ਤੇਰੀ ਉਹ ਬੇਖਬਰ ਮਿਲਾ। ਜਿਹਨੂੰ ਤੇਰਾ ਪਤਾ ਸੀ ਉਹ ਤੇ ਪਤਾ ਦੱਸਣ ਜੋਗਾ ਹੀ ਨਹੀਂ ਸੀ, ਤੇ ਜਿਹੜਾ ਪਤਾ ਦੱਸਦੇ ਪਏ ਨੇ ਇਹਨਾਂ ਨੂੰ ਕੱਖ ਵੀ ਨਹੀਂ ਪਤਾ, ਕੱਖ ਵੀ ਨਹੀਂ। ਕਿਸਸੇ ਪਤਾ ਪੁੱਛੇ ਜਾਨਾਨੇ ਮੰਜ਼ਿਲ, ਜਿਸ ਕੋ ਖਬਰ ਥੀ ਤੇਰੀ ਉਹ ਬੇਖਬਰ ਮਿਲਾ। ਜਿਸ ਦਿਨ ਉਹ ਪ੍ਰਗਟ ਹੋ ਜਾਂਦਾ ਹੈ, ਮਨੁੱਖ ਦੇ ਆਪਣੇ ਬੋਲ ਬੰਦ ਹੋ ਜਾਂਦੇ ਨੇ, ਪਰਮਾਤਮਾ ਬੋਲਦਾ।
ਬੋਲੇ ਸੋ ਨਿਹਾਲ।
ਉਹਦੀ ਆਪਣੀ ਸੋਚਣੀ ਬੰਦ ਹੋ ਜਾਂਦੀ ਹੈ, ਪਰਮਾਤਮਾ ਸੋਚਦਾ। ਉਹਦਾ ਆਪਣਾ ਜੀਵਣਾ ਹੀ ਬੰਦ ਹੋ ਜਾਂਦਾ, ਉਹਦੇ 'ਚ ਪਰਮਾਤਮਾ ਹੀ ਜੀਵਦਾ, ਫਿਰ ਈਸ਼ਵਰ ਹੀ ਜੀਂਦਾ। ਇਸੇ ਨੂੰ ਕਹਿੰਦੇ ਨੇ ਪਰਮਾਤਮਾ ਦੀ ਪ੍ਰਾਪਤੀ। ਤੁਝ ਬੁੱਧੀ।